ਉਹਦੇ ਸਬੰਧ ਵਿੱਚ ਜਿਹੜਾ ਉਹਦਾ ਮਾਲਕ ਹੈ ਕਲੈਕਸ਼ਨ ਦੁਕਾਨ ਦਾ ਉਹਦਾ ਨਾਲ ਇੱਕ ਕਰਦਾ ਇਹ ਕੰਮ ਉਹਦਾ ਜਸਰਪ੍ਰੀਤ ਸਿੰਘ ਕਮਾਂਡਦਾ ਹੀ ਹੈ ਉਹਦੇ ਉੱਤੇ ਨੇ ਚਲਾਈ ਸੀ ਇਸੇ ਪਿੰਡ ਦਾ ਰਹਿਣ ਜਾਣਾ ਸਾਜਨਪ੍ਰੀਤ ਸਿੰਘ ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ ਉਸੇ ਰੰਜਿਸ ਦੇ ਵਿੱਚ ਰਾਤੀ ਨੇ ਗੋਲੀ ਚਲਾਈ ਸੀ ਉਹਦੇ ਉੱਤੇ ਤੇ ਦੋਨੋਂ ਨੇ ਫੈਰ ਕੀਤੀ ਸੀਗੇ ਤੇ ਉਸੇ ਵੇਲੇ ਤੁਰੰਤ ਮੁਕਦਮਾ ਦਰਜ ਕਰਕੇ ਤੇ 사ਜਮप्रीत ਨੂੰ ਰਾਤ ਹੀ ਰਾਤੀ 10:30 ਵਜੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਤਰ ਨਾਲ ਚਲਾਈ ਸੀ ਪਿਸਤਰ ਬਰਾਬੰਦ ਕਰ ਲਿਆ ਵਾ ਸਰ ਪਹਿਲੇ ਪਿਸਤਰ ਜਿਹੜਾ ਉਹ ਲਾਇਸੈਂਸ ਠੀਕ ਹੈਗਾ ਜਾਂ ਪਿਸਤਰ ਇਹਦਾ ਲਾਇਸੈਂਸੀ ਤੇ ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਆ ਉਹ ਕਿਵੇਂ ਆ ਜੀ ਬੈਕਗ੍ਰਾਉਂਡ ਇਹਦੇ ਤੇ ਜੋ 사ਜਮਪ੍ਰੀਤ ਦੋਸ਼ੀ ਹੈ ਇਹਦੇ ਤੇ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਹੈਗਾ ਤੇ ਇਹਨੇ ਹੁਣ ਆਪਣੇ ਲਾਇਸੈਂਸੀ ਰਵਾਲ ਵਰਨ ਜਿਹੜੀ ਦੁਰਵਰਤੋਂ ਕੀਤੀ ਹੈ ਦਾ ਲਾਇਸੈਂਸ ਵੀ ਕੈਸਲ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਜਾਊਗਾ ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ ਇਹਨੂੰ ਰਾਤੀ ਇੱਥੋਂ ਲੱਕ ਜੋ ਗ੍ਰਿਫਤਾਰ ਕਰ ਲਿਆ ਸੀਗਾ ਆਪਾਂ 2-2 ਘੰਟੇ ਦੇ ਵਿੱਚ ਵਿੱਚ ਆਪਣੀਆਂ ਪੁਲਿਸ ਪਾਰਟੀਆਂ ਦੋ ਭੇਜ ਕੇ ਇਹਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜੀ ਗੋਲੀ ਚਲਾਈ ਹੈ ਸਰ ਇਹ ਆਹ ਵਾਈਫਾਇਰ ਕੀਤਾ ਹੈ ਕਿ ਜਾਂ ਸਿੱਧੀ ਮਤਲਬ ਆਹਦੀ ਨੀਅਤ ਨਾਲ ਗੋਲੀ ਚਲਾਈ ਹੈ ਕਿਉਂਕਿ ਇੱਕ ਜਗ੍ਹਾ ਗੋਲੀ ਸੀਗੀ ਉੱਥੇ ਇੱਕ ਨਤ ਪਿੰਡ ਦਾ ਖੜਾ ਸੀਗਾ ਛੋਟਾ ਹਾਥੀ ਵਹੀਕਲ ਉਹਦੇ ਸ਼ੀਸ਼ੇ 'ਚ ਵੀ ਕਨੈਕਟਰ ਸੈਟ ਵਾਲੇ ਬੰਨੇ ਵੱਜੀ ਸੀਗੀ ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀ ਆ ਮਾਰ ਦੇਣ ਦੀ ਨੀਅਤ ਨਾਲ ਉਹਦੇ ਤੇਨੇ ਚਲਾਈ ਹੈਗੀ ਆ ਕੋਈ ਸੀਸੀਟੀਵੀ ਕੈਮ ਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ ਸੀਸੀਟੀਵੀ ਉਹਨਾਂ ਦੀ ਦੁਕਾਨਾਂ ਤੇ ਕੈਮਰੇ ਲੱਗੇ ਨੇ ਦਿਸਾਂਦਾ ਹੈ ਹਾਂਜੀ ਤੇ ਮੁਕੱਦਮਾ ਮੁਕੱਦਮਾ ਅੱਜ ਕਰਕੇ ਅੱਜ ਦੋਸ਼ੀ ਨੂੰ ਦਾਤ ਵਿੱਚ ਪੇਸ਼ ਕਰ ਦਿੱਤਾ ਗਿਆ ओके थैंक्स। ये अभी इस बंदे च कहना चाहंदां कि ਸਾਡਾ ਇਹ ਖਸੂਰ ਸਿਰਫ ਇੰਨਾ ਗਿਆ ਕਿ ਇਹਨਾਂ ਇੱਕ ਅਜ ਤੋਂ ਬਈ 5-6 ਦਿਨ ਪਹਿਲਾਂ ਹੌਤਾ ਦਾਦ ਲਾ ਲਓ ਜੀ ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ ਮੇਰਾ ਭਤੀਜਾ ਜਸ਼ਨ ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾ-ਸੱਟਾ ਲਾਈਆਂ ਸੀ ਉਹਨਾਂ ਨੇ ਕੀ ਨਾ ਜਿੰਨੇ ਲਾਈਆਂ ਉਹ ਤਾਂ ਨਾ ਕੀ ਉਹ ਜਸ਼ਨ ਆਪਣਾ ਜੀ ਗੰਡੇ ਸਾਜਨ ਪੁੱਤਰ ਬਾਉਰਾਮ ਇਹਨਾਂ ਪਹਿਲਾਂ ਹੋਇਆ ਤਾਂ ਮੈਂ ਬਿਠਾ ਕੇ ਰਾਈ ਨਵਾ ਕਰਵਾਤਾ ਮੈਂ ਚਲੋ ਪਿੰਡ ਦੇ ਚ ਨਹੀਂ ਆਪਾਂ ਵਧਾਉਣ ਦੀ ਗੱਲ ਤੇ ਉਸ ਤੋਂ ਬਾਅਦ ਉਹਨੇ ਇਹ ਵੀ ਰੱਖੀ ਰਜਿਸ ਰੱਖੀ ਮਾਰੀ ਮੇਰੇ ਮਨ ਚ ਹਨਾ ਮੈਂ ਬਟਾਲੇ ਗਿਆ ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ ਮੈਂ ਅਖਰੀਆਂ ਨੂੰ ਬਿਠਾ ਕੇ ਚੱਲ ਜਾਣਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ ਤੇ ਬਿਠਾ ਕੇ ਗਿਆ ਵਾਂ ਤੇ ਮਗਰੋਂ ਆ ਕੇ ਤੇ ਉਹਨਾਂ ਦਾ ਤਾਂਠਾ ਉਹ ਪਿਆ ਵਾ ਔਰ ਮੇਰੇ ਮਰੇ ਪੁੱਛਣ ਲੱਗ ਗਿਆ ਵੀ ਕਿੱਥੇ ਗਿਆ ਮੁੰਡਾ ਤੁਹਾਡੇ ਕੋਲ ਕੰਮ ਕਰਦਾ ਹਾਂ ਹਾਂ ਮੇਰੇ ਕੋਲ ਭਤੀਜਾ ਮੇਰਾ ਮੈਂ ਦੁਕਾਨ ਤੇ ਬੈਠਦਾ ਨਾ ਆ ਕੇ ਮੇਰੇ ਕੋਲ ਤੇ ਆਗੇ ਦੇ ਬਾਅਦ ਉਹਨਾਂ ਦਾਟਾ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ ਜਦੋਂ ਪਿਸਤੌਲ ਕੱਢਿਆ ਮੇਰਾ ਬਤੀ ਜਿਹੜਾ ਭੱਜ ਪਿਆ ਉਹਨੇ ਮਰੋ ਗੋਲੀਆਂ ਮਾਰੀਆਂ ਨੇ ਇੱਕ ਗੋਲੀ ਜਿਹੜੀ ਆ ਉਹ ਛੋਟੇ ਹੱਥੀ ਜੂ ਅਜੀ ਆ ਠੀਕ ਹੈ ਨਾ ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਮੁੰਡੇ ਦੇ ਨੁਕਸਾਨ ਹੈ ਵੀ ਇਕੱਲਾ ਇਕੱਲਾ ਸੀ ਚਰਾਉ ਤੇ ਉਹਦਾ ਨੁਕਸਾਨ ਹੋ ਜਣਾ ਸੀ ਨੇ ਕੁਝ ਵੀ ਹੋ ਸਕਦਾ ਸੀ ਸਰੇਆ ਬਾਜ਼ਾਰ ਦੇ ਵਿੱਚ ਸਰੇਆ ਬਾਜ਼ਾਰ ਦੇ ਵਿੱਚ ਸਾਰੇ ਬਾਜ਼ਾਰ ਗਵਾਹ ਆ ਖੌਲੀ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ ਕਿੰਨਾ ਕੁ ਟਾਈਮ ਹੀ ਚੱਲ ਇਕ ਕੋਈ ਹੋਣਾ 6:30 ਦੇ ਕਰੀਬ ਦਾ ਰਾਈ ਮਣਾ ਸ਼ਾਮ ਦਾ ਜੀ ਆ ਸ਼ਾਮ ਦਾ ਸ਼ਾਮ ਦਾ ਟਾਈਮ ਜੀ ਹਾਂ ਜੀ ਤੇ ਬਾਕੀ ਬਤੇ ਗਲਗੀਆਂ ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ 20-25 ਮਿੰਟ ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬੰਦੀ ਕਾਰਵਾਈ ਡੀਐਸਪੀ ਹਰਕਿਸ਼ ਸਿੰਘ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਆ ਔਰ ਪਰਚਾ ਵੀ ਦਰਜ ਕਰਤਾ ਹੈ ਤੇ ਸਰ ਤੁਹਾਡਾ ਨਾਮ ਕੀ ਹੈ ਮੇਰਾ ਗੁਰਜੀਤ ਸਿੰਘ ਨੀ ਮੈਂਬਰ ਬਚਾ ਇਹਦਾ ਪਹਿਲਾ ਵੀ ਮੈਂਬਰ ਬਚਾਦ ਰਿਹਾ ਮੈਂ ਤੇ ਹੁਣ ਵੀ ਮੌਜੂਦਾਂ ਜੀ ਦੋ ਦੋ ਵਾਰ ਦੋ ਠੀਕ ਹੈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਮੈਂ ਤਾਂ ਇਹ ਚੁੰਨਾ ਵੀ ਪ੍ਰਸ਼ਾਸਨ ਦੇ ਬੇਨਤੀ ਆ ਵੀ ਇਹੋ ਜਿਹੇ ਸਰਾਰਤੀ ਅਨਸਰ ਜਿਹੜੇ ਆ ਜਿਨ੍ਹਾਂ ਨੂੰ ਵੈਪਨ ਦੀ ਲੋੜ ਨਹੀਂ ਹੁੰਦੀ ਉਹਨੂੰ ਲਾਇਸੈਂਸ ਦਾ ਇਸ਼ੂ ਕੀਤਾ ਜਾਵੇ 18 ਸਾਲ ਦੀ ਜਿਹੜੀ ਉਮਰ ਆ ਨਾ ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੋਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ ਵੈਪਨ ਦੀ 30 ਸਾਲ ਤੋਂ ਘੱਟ ਉਮਰ ਦਾ ਹੋਵੇ ਪਹਿਲੇ ਨੰਬਰ ਦਾ ਪਿਛੋਕੜ ਪੋਲਿਆ ਜਾਵੇ ਵੀ ਕਾਰੋਬਾਰ ਕੀ ਕਰਦਾ ਤੇ ਕੀ ਹੈ ਇਹ ਵਕੀਬ ਰੱਖਣ ਯੋਗ ਹੈਗਾ ਅਸਲਾ ਠੀਕ ਹੈ ਇਹਨੂੰ ਇਸ਼ੂ ਨਾ ਹੋਵੇ ਲਾਇਸੈਂਸ ਨਾ ਇਸ਼ੂ ਹੋਣ ਇਹੋ ਜਿਹੇ ਬੰਦਿਆਂ ਦੇ ਕਿਉਂਕ ਬਾਕੀ ਇਹ ਵੀ ਤਹਿ ਦਲੋਦ ਨਵਾਦਾ ਸੂਬਾ ਸਾਹਿਬ ਦਾ ਵੀ ਹੈ ਡਿਪਟੀ ਸਾਹਿਬ ਦਾ ਵੀ ਜਿਹਨਾਂ ਨੇ ਪੂਰੀ ਕਾਰਵਾਈ ਕੀਤੀ ਆ ਉਹਨਾਂ ਨੂੰ ਮੈਨੂੰ ਕੋਈ ਕੰਪਲੇਨ ਨਹੀਂ ਬਹੁਤ ਵਧੀਆ ਐਕਸ਼ਨ ਲੈ ਕੇ ਉਹਨਾਂ ਨੇ 20 25 ਮਿੰਟ ਚ ਉਹਨਾਂ ਨੇ ਰੈਸਟ ਕੀਤੀ ਆ ਉਹਦੇ